ਟੋਲ ਪਲਾਜ਼ਾ ਦੇ ਲਗਾਤਾਰ ਰੇਟ ਵਧਦੇ ਜਾ ਰਹੇ ਨੇ ਔਰ ਉਹਨਾਂ ਨੂੰ ਲੈ ਕੇ ਲਗਾਤਾਰ ਉਹ ਸੰਘਰਸ਼ ਵੀ ਛੇੜਦੇ ਪਏ।
ਨਹੀਂ, ਇਹ ਬਿਲਕੁਲ ਇਹ ਬੜਾ ਵੱਡੀ ਜ਼ਿੰਮੇਵਾਰੀ ਆ ਜਿਹੜੀ ਸੈਂਟ ਨਹੀਂ ਇਹਦੀ ਆਪਣੀ ਭਗਵੰਤ ਮਾਨ ਸਾਹਿਬ ਦੀ। ਬਾਕੀ ਜਗ੍ਹਾ ਟੋਲ ਬੰਦ ਕਰਾਉਂਦੇ ਫਿਰਦੇ ਆ ਤੇ ਜਿਹੜਾ ਸਭ ਤੋਂ ਮਹਿੰਗਾ ਟੋਲ ਆ, ਇਹਦੇ ਬਾਰੇ ਕਿਉਂ ਨਹੀਂ ਸੋਚਦੇ ਉਹ ਬਈ? ਆ ਕੇ ਗੱਲ ਕਰਨ। ਪਹਿਲਾਂ ਇਹਦਾ ਐਲਾਨ ਕੀਤਾ ਸੀ ਉਹਨਾਂ ਨੇ, ਤੁਹਾਨੂੰ ਯਾਦ ਆ ਵੀ ਕੁਝ ਮਹੀਨਿਆਂ 'ਚ ਹੀ ਮੈਂ ਜਿਹੜਾ ਉਹ ਲਾਡੋਵਾਲ ਟੋਲ ਬੰਦ ਕਰੂੰਗਾ। ਇਹ ਤਾਂ ਔਨ ਸਾਰੇ ਤੁਹਾਡੇ ਰਿਕਾਰਡ ਤੇ ਸੀ। ਤੇ ਹੁਣ ਜਿਹੜੇ ਉਰੇ ਜਿਨ੍ਹਾਂ ਦੀ ਗਵਰਨਮੈਂਟ ਆ ਤੇ ਜਿਹੜੇ ਨੁਮਾਇੰਦੇ ਉਰੇ ਐਮਪੀ ਬਣੇ ਨੇ, ਉਹਨਾਂ ਨੂੰ ਜ਼ਰੂਰ ਇਹ ਲੋਕਾਂ ਦੀ ਸਮੱਸਿਆ ਬਾਰੇ ਜ਼ਰੂਰ ਸੋਚਣਾ ਚਾਹੀਦਾ, ਦੇਖਣਾ ਚਾਹੀਦਾ ਇਹ ਸਭ ਤੋਂ ਮਹਿੰਗਾ ਟੋਲ ਕਿਉਂ ਆ, ਇਹਦੇ ਕਾਰਨ ਕੀ ਆ, ਤੇ ਜੇ ਇਹਦੇ ਟੋਲ 'ਚ ਕੋਈ ਜ਼ਿਆਦਾ ਮਹਿੰਗੇ ਵੀ ਹੈ, ਉਹਦਾ ਪੈਸਾ ਹੈ ਜਿਹੜਾ ਉਹ ਸੂਬਾ ਸਰਕਾਰ ਭਰ ਦੇਵੇ। ਤੇ ਲੋਕਾਂ ਨੂੰ ਕਿਉਂ ਇੰਨਾ ਤੰਗ ਕਰ ਰਹੀ ਆ, ਕਿਉਂ ਇੰਨਾ ਪਰੇਸ਼ਾਨ ਕਰ ਰਹੀ ਆ? ਜਿੰਨਾ ਵੀ ਪੈਸਾ ਜਿਹੜੇ ਵੀ ਕੋਈ ਪ੍ਰਾਈਵੇਟ ਕੰਟਰੈਕਟਰ ਨੇ ਜਿਹਨੇ ਇਹ ਬਣਾਈ ਆ, ਉਹਦਾ ਪੈਸਾ ਸੂਬਾ ਸਰਕਾਰ ਦੇ ਕੇ ਲੋਕਾਂ ਨੂੰ ਤਾਂ ਜਿਹੜੀ ਇਹ ਤਕਲੀਫ ਤੋਂ ਦੂਰ ਕਰੇ।
ਹੁਣ ਤਾਂ ਬੁਨਿਆਦ ਵੀ ਪੂਰੀ ਹੋ ਗਈ ਹੈ ਜੀ।
ਜੇ ਬੁਨਿਆਦ ਪੂਰੀ ਹੋਈ ਤਾਂ ਉਹਨੂੰ ਬੰਦ ਕਰਨਾ ਹੀ ਚਾਹੀਦਾ, ਉਹ ਖੁੱਲ੍ਹਾ ਕਿਵੇਂ ਰਹਿ ਜਾਵੇ ਜੀ?
ਸੈਂਟਰ ਦਾ ਟੋਲ ਦੱਸਿਆ ਜਾ ਰਿਹਾ ਜੀ, ਉਹ ਸੈਂਟਰ ਵੱਲੋਂ ਕੋਈ ਐਕਸ਼ਨ ਲਿਆ ਜੀ?
ਨਹੀਂ, ਦੇਖੋ, ਸੈਂਟਰ ਦੇ ਵੱਲੋਂ ਕੋਈ ਟੋਲ ਨਹੀਂਗਾ, ਇਹ ਤਾਂ ਠੇਕੇਦਾਰ ਦਾ ਟੋਲ ਆ। ਜਿਹਨੇ ਸੜਕ ਬਣਾਈ ਆ, ਉਹ ਕੰਟਰੈਕਟ ਜਿਹੜਾ ਉਹਨੂੰ ਜਿਹਦੇ ਕੋਲ ਆ, ਉਹਦੇ ਕੋਲੇ ਕੰਮ ਹੁੰਦਾ, ਉਹਨੇ ਆਪਣਾ ਪੈਸਾ ਹੈ ਜਿਹੜਾ। ਪਰ ਮੈਂ ਕਹਿੰਦਾ ਜੇ ਕਿਸੇ ਦਾ ਵੀ ਆ, ਪਰ ਸੂਬਾ ਸਰਕਾਰ ਉਹਦਾ ਓਨਾ ਪੈਸਾ ਦੇ ਦੇਵੇ। ਜਿਹੜੀ ਜ਼ਿੰਮੇਵਾਰੀ ਆ ਸਾਂਭ ਸੰਭਾਲ ਦੀ, ਉਹ ਤਾਂ ਪੰਜਾਬ, ਸੜਕ ਤਾਂ ਪੰਜਾਬ 'ਚ ਆ ਨਾ, ਤੇ ਪੰਜਾਬ ਉਹਦੀ ਜ਼ਿੰਮੇਵਾਰੀ ਲੈ ਲੇ ਵੀ ਇਹ ਸੜਕ ਦੀ ਸੰਭਾਲ ਅਸੀਂ ਕਰਾਂਗੇ, ਇਹਦੇ ਉੱਤੇ ਜੇ ਐਂਬੂਲੈਂਸ ਦੀ ਲੋੜ ਪੈਂਦੀ ਆ ਅਸੀਂ ਦੇਵਾਂਗੇ, ਫਾਇਰ ਬ੍ਰਿਗੇਡ ਦੀ ਲੋੜ ਪੈਂਦੀ ਆ ਅਸੀਂ, ਕ੍ਰੇਨ ਦੀ ਲੋੜ ਪੈਂਦੀ ਆ ਜੇ ਐਕਸੀਡੈਂਟ ਹੁੰਦਾ ਅਸੀਂ ਦੇਵਾਂਗੇ। ਤਾਂ ਫੇਰ ਕੋਈ ਰੋਕ ਕਿਵੇਂ ਸਕਦਾ ਏ? ਜਿੰਨਾ ਪੈਸਾ ਉਹਨਾਂ ਦਾ ਰਹਿੰਦਾ ਏ ਜਿਹੜੀ ਸੜਕ ਬਣੀ ਦਾ, ਉਹਨਾਂ ਦਾ ਪੈਸਾ ਉਹਨਾਂ ਨੂੰ ਦੇ ਕੇ ਪਰੇ ਤੋਰਨ, ਲੋਕਾਂ ਦੀ ਪ੍ਰੋਬਲਮ ਹੱਲ ਕਰਨ। ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ।
ਲਗਾਤਾਰ ਦੇਖ ਰਹੇ ਕਿ ਜਿਮਨੀ ਚੋਣ ਨੂੰ ਲੈ ਕੇ ਸਿਆਸਤ ਭਖਦੀ ਜਾ ਰਹੀ ਹੈ ਤੇ ਹੁਣ ਜਿਮਨੀ ਚੋਣ ਦੇ ਵਿੱਚ ਕਿਉਂਕਿ ਲਗਾਤਾਰ ਬਿਜਲੀ ਦਾ ਮੁੱਦਾ ਵੀ ਗਰਮਾਇਆ ਹੋਇਆ, ਉਹਨੂੰ ਲੈ ਕੇ ਕਿਉਂਕਿ ਬਿਜਲੀ ਦੇ ਰੇਟ ਵੀ ਵਧਾ।
ਨਹੀਂ, ਸਭ ਤੋਂ ਵੱਡਾ ਮੁੱਦਾ ਤਾਂ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਭਾਈ ਨਸ਼ੇ ਦਾ ਏ। ਇੱਕ ਲੜਾਈ ਚੱਲ ਰਹੀ ਆ, ਇੱਕ ਯੁੱਧ ਚੱਲ ਰਿਹਾ, ਜਿਹੜੇ ਕਿ 10,000 ਕਾਂਸਟੇਬਲ ਪੁਲਿਸ ਦੇ ਹੌਲਦਾਰ ਸਾਹਿਬਾਨ, ASI 10,000 ਬਦਲਤੇ। ਤੇ ਤੁਸੀਂ ਅੰਦਾਜ਼ਾ ਲਾਓ ਉਹ ਕੀ ਕਹਿ ਕੇ ਬਦਲਿਆ ਮੁੱਖ ਮੰਤਰੀ ਨੇ ਬਈ ਜਿਹੜਾ ਨਸ਼ੇ ਦਾ ਲੈਣ ਦੇਣਾ ਨੈਕਸਸ ਆ, ਉਹ ਇਹਨਾਂ ਦੇ ਨਾਲ ਆ। ਤੇ ਤੁਸੀਂ ਅੰਦਾਜ਼ਾ ਲਾਓ ਕਿੱਡੀ ਵੱਡੀ ਇੱਕ ਤੁਹਮਤ ਆ ਇੱਕ ਪੁਲਿਸ ਤੇ ਲਾਤੀ। ਤੇ ਅੱਜ ਪੁਲਿਸ ਕਿਹੜੇ ਮੂੰਹ ਨਾਲ ਲੋਕਾਂ ਦੇ ਮੂਹਰੇ ਕੋਲ ਜਾਊਗੀ? ਜਿਸ ਪੁਲਿਸ ਨੂੰ, ਜਿਸ ਵਰਦੀ ਨੂੰ ਉਸ ਮੁੱਖ ਮੰਤਰੀ, ਉਸ ਹੋਮ ਮਿਨਿਸਟਰ ਨੇ, ਉਸ ਸਰਕਾਰ ਨੇ ਕਹਿਤਾ ਵੀ ਇਹ ਨਸ਼ੇ ਦੇ ਵਪਾਰੀਆਂ ਰਲੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ ਨਾ, ਇਹ ਪੁਲਿਸ ਜਿਹੜੀ ਆ ਹਮੇਸ਼ਾ ਅੱਤਵਾਦ ਨਾਲ ਲੜਦੀ ਰਹੀ ਆ। ਬਾਰਡਰ ਤੇ ਇਹ ਸਾਡੀ ਸਟੇਟ ਆ, ਪੁਲਿਸ ਨੇ ਕਦੇ ਸਿਰ ਨਹੀਂ ਮਾਨੀ ਕੀਤਾ। ਅੱਜ ਯਾਰ ਤੁਸੀਂ ਉਸ ਪੁਲਿਸ ਨੂੰ ਇਹ ਕਹਿਤਾ ਵੀ ਇਹ ਰਲੇ ਹੋਏ ਨੇ। ਤੇ ਡੀਜੀਪੀ ਨੂੰ ਆਪਣੀ ਪੁਲਿਸ ਦਾ ਮੋਰਾਲ ਬਚਾਉਣ ਲਈ, ਪੁਲਿਸ ਨੂੰ ਉਹਦਾ ਸਿਰ ਉੱਚਾ ਰੱਖਣ ਲਈ ਡੀਜੀਪੀ ਨੂੰ ਲੜਨਾ ਪੈ ਰਿਹਾ, ਮੀਡੀਆ ਦੇ ਨਾਲ ਥਾਂ ਥਾਂ ਗੱਲ ਕਰਨੀ ਪੈ ਰਹੀ ਆ ਵੀ ਨਹੀਂ, ਇਹ ਬਦਲੀਆਂ ਇਸ ਕਰਕੇ ਨਹੀਂ ਹੋਈਆਂ, ਇਹ ਬਦਲੀਆਂ ਜਿਹੜੀਆਂ ਏ ਉਹ ਇੱਕ ਇੰਟਰਨਲ ਕੰਮ ਆ। ਪਰ ਆਮ ਆਦਮੀ ਪਾਰਟੀ 2 ਸਾਲ ਦੇ ਉੱਤੇ ਸਮਾਂ ਹੋ ਗਿਆ, ਅੱਜ ਉਹ ਨਸ਼ੇ ਦੇ ਉੱਤੇ ਇਹ ਕਹਿ ਕੇ ਆ ਵੀ ਸਾਨੂੰ ਸੁਝਾਅ ਦਿਓ, ਤੇ 2 ਸਾਲ 2.5 ਸਾਲ ਉਹਨਾਂ ਨੂੰ ਸੁਝਾਅ ਲੈਣ ਲਈ ਲੱਗੇ ਤੇ ਫਿਰ ਕੰਮ ਕਦ ਕਰਨਗੇ? ਇਸ ਕਰਕੇ ਬਿਲਕੁਲ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਨਵੀਆਂ ਔਰ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ, ਉਹ ਬਿਲਕੁਲ ਆਪਣੇ ਘਰੇ ਬਹਿਣ।
ਜੀ ਲਾਸਟ।